ਸਵਾਗਤ ਹੈ ਤੁਹਾਡਾ, ਮੈਂ ਹਾਂ Khushal Lali. Punjab Congress ਦੀ ਦਿੱਲੀ ਵਿੱਚ ਹੋਈ ਮੀਟਿੰਗ ਦੇ ਵਿੱਚ ਕੀ ਹੋਇਆ, ਕਿਸ ਨੂੰ ਝਿੜਕਾਂ ਪਈਆਂ, ਕਿਸ ਦੀ ਸਰਾਹਨਾ ਹੋਈ, ਕੌਣ ਕੀ ਕਹਿ ਰਿਹਾ ਸੀ, ਕਿਸ ਨੂੰ ਕੀ ਆਦੇਸ਼ ਮਿਲਿਆ, ਹਾਈ ਕਮਾਂਡ ਨੇ ਅਗਲਾ ਕੀ ਕਦਮ ਲੈਣਾ ਹੈ, ਇਸ ਦੇ ਬਾਰੇ ਬਹੁਤ ਸਾਰੀ ਚਰਚਾ ਔਰ ਬਹੁਤ ਸਾਰੀਆਂ ਗੱਲਾਂ ਬਾਤਾਂ ਚੱਲ ਰਹੀਆਂ ਨੇ। ਮੀਡੀਆ ਦੇ ਵਿੱਚ ਹਰ ਕੋਈ ਆਪੋ ਆਪਣੇ ਤਰੀਕੇ ਦੇ ਨਾਲ ਅੰਦਾਜ਼ੇ ਲਾ ਰਿਹਾ ਹੈ। ਕੋਈ ਮੀਟਿੰਗ ਤੋਂ ਬਾਹਰ ਆਏ ਲੀਡਰਾਂ ਦੀ ਬਾਡੀ ਲੈਂਗੁਏਜ ਨੂੰ ਦੇਖ ਕੇ ਗੱਲ ਕਰ ਰਿਹਾ ਹੈ, ਕੋਈ ਡੇਢ ਘੰਟਾ ਜਿਹੜੀ ਮੀਟਿੰਗ ਪਹਿਲਾ ਪਾਰਟ ਹੋਇਆ ਤੇ ਉਸ ਤੋਂ ਬਾਅਦ ਜਿਹੜੀ ਕੱਲੇ-ਕੱਲੇ ਨੇ ਗੱਲਬਾਤ ਕੱਲੇ-ਕੱਲੇ ਆਗੂ ਦੇ ਨਾਲ ਗੱਲਬਾਤ ਹਾਈ ਕਮਾਂਡ ਨੇ ਕੀਤੀ, ਕੋਈ ਉਸ ਦੇ ਹਿਸਾਬ ਨਾਲ ਦੇਖ ਰਿਹਾ, ਕੋਈ ਇਹ ਗੱਲ ਕਹਿ ਰਿਹਾ ਕਿ ਜਿਹੜੀ ਫੋਟੋ ਸਾਹਮਣੇ ਆਈ ਹੈ ਉਸ ਫੋਟੋ ਦੇ ਵਿੱਚ ਰਾਹੁਲ ਗਾਂਧੀ ਔਰ ਮੱਲਿਕਾਰਜੁਨ ਖੜਗੇ ਦੇ ਨਾਲ ਜਿਸ ਤਰ੍ਹਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਬੈਠੇ ਸੀ, ਪ੍ਰਤਾਪ ਸਿੰਘ ਬਾਜਵਾ ਬੈਠੇ ਸੀ, ਦੂਜੇ ਪਾਸੇ ਸੁਖਜਿੰਦਰ ਸਿੰਘ ਰੰਧਾਵਾ, ਅੰਬਿਕਾ ਸੋਨੀ ਤੋਂ ਬਾਅਦ ਸੁਖਜਿੰਦਰ ਸਿੰਘ ਰੰਧਾਵਾ ਬੈਠੇ ਸੀ ਤੇ ਬਿਲਕੁਲ ਲਾਸਟ ਦੇ ਵਿੱਚ charanjitsinghchanni ਜਿਸ ਤਰ੍ਹਾਂ ਬੈਠੇ ਸੀ, ਕੋਈ ਉਸ ਤਰੀਕੇ ਨਾਲ ਅੰਦਾਜ਼ੇ ਲਾ ਰਿਹਾ ਹੈ ਕਿ ਮੀਟਿੰਗ ਦੇ ਵਿੱਚ ਕੀ ਹੋਇਆ ਹੋਵੇਗਾ। ਮੀਟਿੰਗ ਦੇ ਵਿੱਚ ਸੱਤ ਲੀਡਰ punjab ਤੋਂ ਗਏ ਸੀਗੇ, ਜਿਨ੍ਹਾਂ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਰਾਣਾ ਕੇਪੀ ਸਿੰਘ, ਵਿਜੇ ਇੰਦਰ ਸਿੰਗਲਾ, charanjitsinghchanni ਤੇ ਡਾਕਟਰ ਅਮਰ ਸਿੰਘ। ਇਸ ਦੇ ਨਾਲ ਮੀਟਿੰਗ ਦੇ ਵਿੱਚ ਅੰਬਿਕਾ ਸੋਨੀ, ਜਿਹੜੇ ਬਜ਼ੁਰਗ ਲੀਡਰ ਨੇ, punjab ਤੋਂ ਸੰਬੰਧ ਰੱਖਦੇ ਨੇ ਤੇ ਗਾਂਧੀ ਪਰਿਵਾਰ ਦੇ ਬਹੁਤ ਨੇੜੇ ਨੇ ਤੇ ਉਹਨਾਂ ਦੀ ਗੱਲਬਾਤ ਮੰਨੀ ਵੀ ਜਾਂਦੀ ਹੈ। ਹੁਣ ਜਿਹੜੀਆਂ ਖਬਰਾਂ ਆ ਰਹੀਆਂ ਨੇ ਉਹਨਾਂ ਦੇ ਵਿੱਚ ਮੋਟੇ ਤੌਰ ਤੇ ਇਹ ਕਿਹਾ ਜਾ ਰਿਹਾ ਹੈ ਕਿ ਸਾਰੇ ਲੀਡਰਾਂ ਦੀ ਗੱਲਬਾਤ ਸੁਣੀ ਗਈ ਤੇ ਉਹਨਾਂ ਨੇ ਜੋ ਭੜਾਸ ਕੱਢਣੀ ਸੀ ਇੱਕ ਦੂਜੇ ਦੇ ਖਿਲਾਫ ਉਹ ਕੱਢ ਲਈ ਗਈ, ਪਰ ਹਾਈ ਕਮਾਂਡ ਨੇ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਝਾੜ ਪਾਈ ਹੈ ਉਸ ਤੋਂ ਕੋਈ ਵੀ ਲੀਡਰ ਬਚਿਆ ਨਹੀਂ ਹੈ। charanjitsinghchanni, ਜਿਨ੍ਹਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਤੇ ਖਾਸ ਕਰਕੇ ਬੜਾ ਉਭਾਰਿਆ ਗਿਆ ਕਿ ਉਹ ਇੱਕ ਅਜਿਹੇ ਚਿਹਰੇ ਨੇ ਜਿਹੜੇ ਪੰਜਾਬ ਕਾਂਗਰਸ ਵੱਲੋਂ ਮੁੱਖ ਮੰਤਰੀ ਦੇ ਦਾਅਵੇਦਾਰ ਹੋ, ਹੋ ਸਕਦੇ ਨੇ ਜਾਂ ਪੰਜਾਬ ਕਾਂਗਰਸ ਦੇ ਮੁੱਖ ਮੰਤਰੀ ਦਾ ਚਿਹਰਾ ਹੋ ਸਕਦੇ ਨੇ। ਕਿਹਾ ਇਹ ਵੀ ਗਿਆ ਕਿ ਚੰਨੀ ਸਾਹਿਬ ਜਿਸ ਤਰੀਕੇ ਨਾਲ ਐਕਟਿਵ ਹੋਏ ਨੇ ਉਹਨਾਂ ਦੀ ਪੂਰੇ ਪੰਜਾਬ ਦੇ ਵਿੱਚ ਇੱਕ ਅਪੀਲ ਗਈ ਹੈ, ਖਾਸ ਕਰਕੇ ਦਲਿਤ ਭਾਈਚਾਰੇ ਦੇ ਵਿੱਚ ਉਹਨਾਂ ਦਾ ਬਹੁਤ ਉਤਸ਼ਾਹ ਹੈ ਔਰ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਉਹ ਆਉਣ ਵਾਲੀ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਪਾਰਟੀ ਨੂੰ ਜਿੱਤ ਵੱਲ ਲੈ ਜਾਣਗੇ। ਬਹੁਤ ਸਾਰੀਆਂ ਗੱਲਾਂ ਇਸ ਤਰ੍ਹਾਂ ਦੀਆਂ ਹੋ ਰਹੀਆਂ ਸੀਗੀਆਂ, ਪਰ ਚੰਨੀ ਹੁਣਾਂ ਦੇ ਇੱਕ ਬਿਆਨ ਨੇ ਗੇਮ ਵਿਗਾੜ ਦਿੱਤੀ। ਹੁਣ ਭਾਵੇਂ ਕਿ ਇਹ ਜਿਹੜੀ ਮੀਟਿੰਗ ਦਿੱਲੀ ਦੇ ਵਿੱਚ ਹੋਈ ਆ ਹਾਈ ਕਮਾਂਡ ਦੇ ਨਾਲ, ਇਸ ਦੀ ਪਹਿਲਾਂ ਹੀ ਪਹਿਲਾਂ ਤੋਂ ਹੀ ਵਿਉਂਤਬੰਦੀ ਕੀਤੀ ਗਈ ਸੀਗੀ ਕਿ ਜਿਸ ਤਰ੍ਹਾਂ ਧੜੇਬੰਦੀਆਂ ਚੱਲ ਰਹੀਆਂ ਸੀਗੀਆਂ ਔਰ ਦੋ ਹਜ਼ਾਰ ਸਤਾਈ ਦੇ ਲਈ ਰਣਨੀਤੀ ਘੜਨੀ ਸੀ, ਉਸ ਦੇ ਲਈ ਇਹ ਮੀਟਿੰਗ ਪਹਿਲਾਂ ਤੋਂ ਹੀ ਤੈਅ ਸੀ। ਪਰ ਸਾਰਾ ਤੋੜਾ ਜਿਹੜਾ ਹੈ ਉਹ ਚੰਨੀ ਸਾਹਿਬ ਤੇ ਝੜ ਗਿਆ, ਕਿਉਂਕਿ ਚੰਨੀ ਸਾਹਿਬ ਦਾ ਇੱਕ ਬਿਆਨ ਅਜਿਹਾ ਆਇਆ ਜਿਸ ਨੂੰ ਉਹਨਾਂ ਦੇ ਪਾਰਟੀ ਵਿਚਲੇ ਹੀ ਵਿਰੋਧੀਆਂ ਨੇ ਅਜਿਹਾ ਮੁੱਦਾ ਬਣਾ ਦਿੱਤਾ ਕਿ ਉਹ ਹਾਈ ਕਮਾਂਡ ਨੂੰ ਜਚ ਵੀ ਗਿਆ ਕਿ ਚੰਨੀ ਸਾਹਿਬ ਨੂੰ ਕਹਿੰਦੇ ਨਾ ਪਿਛਲ ਖੁਰੀਆਂ ਥੋੜ੍ਹਾ ਜਿਹਾ ਪਿੱਛੇ ਮੁੜਨਾ ਪਿਆ। ਦੂਜੀ ਗੱਲ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣਾ ਦੀ। ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਖਿਚਾਈ ਇਸ ਲਈ ਹੋਈ ਕਿ ਉਹ ਬਿਆਨ ਜਿਸ ਤਰ੍ਹਾਂ ਦੇ ਦੇ ਰਹੇ ਨੇ, ਬਾਰ-ਬਾਰ ਉਹਨਾਂ ਦੀ ਜ਼ੁਬਾਨ ਜਿਹੜੀ ਹੈ ਉਹ ਜਿਸ ਤਰ੍ਹਾਂ ਫਿਸਲਦੀ ਹੈ, ਉਸ ਦੇ ਨਾਲ ਪਾਰਟੀ ਨੂੰ ਕਾਫੀ ਨੁਕਸਾਨ ਹੁੰਦਾ ਹੈ। ਭਾਵੇਂ ਉਹ ਤਰਨ ਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਦਿੱਤਾ ਗਿਆ ਸਰਦਾਰ ਬੂਟਾ ਸਿੰਘ ਬਾਰੇ ਬਿਆਨ ਹੋਵੇ, ਚਾਹੇ ਉਹ ਆ ਪਿਛਲੇ ਦਿਨਾਂ ਦੇ ਵਿੱਚ ਪਹਾੜਿਆਂ ਵਾਲਾ ਬਿਆਨ ਹੋਵੇ, ਕਈ ਤਰ੍ਹਾਂ ਦੇ ਬਿਆਨ ਉਹਨਾਂ ਦੇ ਦਿੱਤੇ ਜਾਂਦੇ ਰਹੇ ਹੈ। ਉਹਨਾਂ ਨੂੰ ਖਾਸ ਤੌਰ ਤੇ ਹਦਾਇਤ ਕੀਤੀ ਗਈ ਹੈ ਕਿ ਉਹ ਅਜਿਹਾ ਅਜਿਹੇ ਬਿਆਨਬਾਜ਼ੀ ਤੋਂ ਗੁਰੇਜ਼ ਕਰਨ, ਭਾਸ਼ਣ ਲਿਖਵਾ ਲਿਆ ਜਾਵੇ, ਭਾਸ਼ਣ ਲਿਖ ਲਿਖ ਕੇ ਬੋਲਿਆ ਜਾਵੇ, ਪਰ ਜਿਹੜੀ ਜਿਹੜੇ ਬਿਨਾਂ ਬੋਲੇ ਤੇ ਕੁਛ ਵੀ ਬੋਲਦੇ ਬੋਲਦੇ ਕਹਿ ਜਾਣਾ, ਉਹ ਪਾਰਟੀ ਦੇ ਲਈ ਬੜਾ ਨੁਕਸਾਨਦਾਇਕ ਹੈ। ਇਸੇ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਹੋਣਾ ਤੋਂ ਪੰਜਾਬ ਵਿਧਾਨ ਸਭਾ ਦੀ ਕਾਰਗੁਜ਼ਾਰੀ ਉੱਤੇ ਸਵਾਲ ਕੀਤੇ ਗਏ। ਮੁੱਖ ਤੌਰ ਤੇ ਜਿਹੜੀ ਗੱਲਬਾਤ ਧੜੇਬੰਦੀ ਨੂੰ ਲੈ ਕੇ ਹੋਈ, ਉਸ ਦੇ ਵਿੱਚ ਇਹ ਗੱਲ ਕਹੀ ਗਈ ਕਿ ਜਦੋਂ ਤੱਕ ਇਹ ਧੜੇਬੰਦੀ ਖਤਮ ਨਹੀਂ ਹੁੰਦੀ, ਜਦੋਂ ਤੱਕ ਲੀਡਰ ਇੱਕ ਦੂਜੇ ਦੇ ਖਿਲਾਫ ਮੀਡੀਆ ਔਰ ਸੋਸ਼ਲ ਮੀਡੀਆ ਦੇ ਉੱਤੇ ਬੋਲਣੋਂ ਨਹੀਂ ਹਟਦੇ, ਉਦੋਂ ਤੱਕ ਗੱਲ ਨਹੀਂ ਬਣਨ ਵਾਲੀ। ਸੋ ਹੁਣ ਮੀਟਿੰਗ ਤਾਂ ਹੋ ਗਈ। ਇਸ ਮੀਟਿੰਗ ਦੇ ਵਿੱਚ ਸਾਰਿਆਂ ਨੂੰ ਚੁੱਪ ਕਰਾ ਦਿੱਤਾ ਗਿਆ ਤੇ ਕਿਸੇ ਨੂੰ ਬਿਆਨਬਾਜ਼ੀ ਨਾ ਕਰਨ ਦੇ ਲਈ ਕਿਹਾ ਗਿਆ, ਮਿਲ ਕੇ ਇਲੈਕਸ਼ਨ ਲੜਨ ਦੇ ਲਈ ਕਿਹਾ ਗਿਆ, ਮਿਲ ਕੇ ਸਟ੍ਰੈਟਜੀ ਬਣਾਉਣ ਦੇ ਲਈ ਕਿਹਾ ਗਿਆ। ਇਹ ਵੀ ਕਹਿ ਦਿੱਤਾ ਗਿਆ ਕਿ ਲੀਡਰਸ਼ਿਪ ਦੇ ਵਿੱਚ ਕੋਈ ਬਦਲਾਅ ਨਹੀਂ ਹੋਵੇਗਾ। ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਲਈ ਇਹ ਬੜੀ ਰਾਹਤ ਵਾਲੀ ਖਬਰ ਹੈ ਤੇ ਪ੍ਰਤਾਪ ਸਿੰਘ ਬਾਜਵਾ ਲਈ ਵੀ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਹੀ ਉਹ ਲੀਡਰ ਹੈ ਜਿਹੜੇ ਪਿਛਲੇ ਦਿਨਾਂ ਤੋਂ ਇਹ ਗੱਲ ਜ਼ੋਰਦਾਰ ਤਰੀਕੇ ਨਾਲ ਕਹਿ ਰਹੇ ਸੀਗੇ ਕਿ ਚੱਲਦੀ ਰੇਸ ਦੇ ਵਿੱਚ ਘੋੜੇ ਨਹੀਂ ਬਦਲੀਦੇ ਹੁੰਦੇ ਜਾਂ ਚੱਲਦੀ ਜੰਗ 'ਚ ਜਰਨੈਲ ਨਹੀਂ ਬਦਲੇ ਜਾਂਦੇ।
ਸੋ ਜਦੋਂ ਉਹਨਾਂ ਨੇ ਕਿਹਾ ਕਿ ਬਿਲਕੁਲ ਜਿਹੜਾ ਚੋਣਾਂ ਦਾ ਮੌਕਾ ਆ ਗਿਆ ਤਾਂ ਜਿਹੜੀ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ ਤਬਦੀਲੀ ਨਹੀਂ ਹੋਣੀ ਚਾਹੀਦੀ। ਸੋ ਉਸ ਪੱਖੋਂ ਦੇਖਿਆ ਜਾਵੇ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਥੋੜ੍ਹੇ ਜਿਹੇ ਜਿਹੜੇ ਹੈ ਉਹਨਾਂ ਦੇ ਲਈ ਇਹ ਚੰਗੀ ਖਬਰ ਹੈ। ਭਾਵੇਂ ਕਿ ਕੁਝ ਲੀਡਰ ਇਹ ਵੀ ਦਾਅਵਾ ਕਰਦੇ ਨੇ ਕਿ ਜਾਂ ਕੁਝ ਮੀਡੀਆ ਅਦਾਰੇ ਜਾਂ ਕੁਝ ਲੋਕ ਇਹ ਦਾਅਵਾ ਕਰ ਰਹੇ ਨੇ ਸੂਤਰਾਂ ਦੇ ਹਵਾਲੇ ਦੇ ਨਾਲ ਕਿ ਇਹ ਤਾਂ ਚੁੱਪ ਕਰਾਇਆ ਗਿਆ, ਇਹ ਤਾਂ ਇਹਨਾਂ ਨੂੰ ਸੁਣਿਆ ਗਿਆ, ਜਿਹੜਾ ਡਿਸੀਜਨ ਹੈ ਉਹ ਹਾਈ ਕਮਾਂਡ ਨੇ ਅਗਲੇ ਦਿਨਾਂ ਦੇ ਵਿੱਚ ਲੈਣਾ ਹੈ। ਤੇ ਕਿਸ ਨਾਲ ਕੀ ਹੋਇਆ, ਪਾਰਟੀ ਕੀ ਫੈਸਲਾ ਲਏਗੀ, ਇਹ ਬਾਡੀ ਲੈਂਗੁਏਜ ਨੂੰ ਦੇਖ ਕੇ ਗੱਲ ਹੋ ਰਹੀ ਹੈ। ਦੂਜੀ ਇਹ ਹੋ ਰਹੀ ਹੈ, ਕੁਝ ਕਹਿ ਰਹੇ ਹੈ ਸੂਤਰਾਂ ਦੇ ਹਵਾਲੇ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਤੀਜੀ ਕਈ ਜਿਹੜੇ ਨੇ ਉਹ ਆਪੋ ਆਪਣੀਆਂ ਭਵਿੱਖਬਾਣੀਆਂ ਸਮੀਕਰਨਾਂ ਨੂੰ ਜੋੜ ਕੇ ਜਿਹੜੇ ਨੇ ਉਹ ਕਹਿ ਰਹੇ ਨੇ। ਜਿਵੇਂ ਇਹ ਕਿਹਾ ਜਾ ਰਿਹਾ ਕਿ ਜੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਬਦਲਿਆ ਜਾਂਦਾ ਤਾਂ ਪ੍ਰਧਾਨ ਕੌਣ ਹੋਏਗਾ, ਤੇ ਜੇ ਪ੍ਰਧਾਨ ਦੇ ਵਿੱਚ ਇਹ ਕਿਹਾ ਜਾ ਰਿਹਾ ਕਿਉਂਕਿ ਐਲਓਪੀ ਜੱਟ ਸਿੱਖ ਹੈ, ਇਸ ਦੇ ਲਈ ਇਹ ਜ਼ਿਆਦਾ ਚਾਂਸਸ ਬਣਦੇ ਹੈ ਕਿ ਕਿਸੇ ਹਿੰਦੂ ਲੀਡਰ ਨੂੰ ਪ੍ਰਧਾਨ ਬਣਾਇਆ ਜਾਵੇ। ਹੁਣ ਪ੍ਰਧਾਨ ਬਣਾਉਣ ਦੇ ਮਾਮਲੇ ਦੀ ਜਦੋਂ ਗੱਲ ਆ ਰਹੀ ਹੈ ਤਾਂ ਹਿੰਦੂ ਲੀਡਰ ਕਿਹੜੇ ਦੋ ਪਾਰਟ ਉਸ ਉਸ ਮੀਟਿੰਗ ਦੇ ਵਿੱਚ ਮੌਜੂਦ ਸੀ? ਵਿਜੇ ਇੰਦਰ ਸਿੰਗਲਾ ਜਾਂ ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ। ਸੋ ਸਵਾਲ ਹੁਣ ਇਹ ਉੱਠਦਾ ਹੈ ਕਿ ਰਾਣਾ ਕੇਪੀ ਸਿੰਘ ਪ੍ਰਧਾਨ ਬਣਨਗੇ ਜਾਂ ਵਿਜੇ ਇੰਦਰ ਸਿੰਗਲਾ। ਜੇ ਇਹਨਾਂ ਦੋਹਾਂ ਨੂੰ ਜਿਹੜੇ ਨੇ ਇਹ ਇਹਨਾਂ ਇਹਨਾਂ ਦੋਹਾਂ ਦੇ ਵਿੱਚੋਂ ਇੱਕ ਜਣਾ ਪ੍ਰਧਾਨ ਬਣ ਜਾਂਦਾ ਹੈ, ਸੋ ਹਿੰਦੂ ਭਾਈਚਾਰੇ ਦੇ ਵਿੱਚੋਂ ਕਾਂਗਰਸ ਪਾਰਟੀ ਦਾ ਇੱਕ ਪ੍ਰਧਾਨ ਬਣ ਜਾਂਦਾ ਹੈ, ਤਾਂ ਐਲਓਪੀ ਪ੍ਰਤਾਪ ਬਾਜਵਾ ਫਿਰ ਜੱਟ ਸਿੱਖ ਨੇ, ਉਹਨਾਂ ਦੀ ਜਿਹੜੀ ਹੈ ਸੀਟ ਬਚੀ ਰਹੇਗੀ। ਪਰ ਜੇ ਇਹ ਹੋ ਗਿਆ ਕਿ ਪ੍ਰਧਾਨ ਜਿਹੜੇ ਨੇ ਸੁਖਜਿੰਦਰ ਰੰਧਾਵਾ, ਜਿਨ੍ਹਾਂ ਦਾ ਨਾਂ ਕਾਫੀ ਚੱਲ ਰਿਹਾ, ਉਹਨਾਂ ਨੂੰ ਬਣਾ ਦਿੱਤਾ ਗਿਆ, ਤੇ ਫਿਰ ਜਾਂ ਇੱਕ ਬੰਦਾ, ਇੱਕ ਸ਼ਖਸੀਅਤ ਜਿਹੜੀ ਮੀਟਿੰਗ ਦੇ ਵਿੱਚ ਨਾ ਹੋ ਕੇ ਵੀ ਹਾਜ਼ਰ ਸੀ, ਜਿਨ੍ਹਾਂ ਦੀ ਚਰਚਾ ਚੱਲਦੀ ਰਹੀ, ਪ੍ਰਗਟ ਸਿੰਘ ਜਾਂ ਪ੍ਰਤਾਪ ਸਿੰਘ ਬਾਜਵਾ ਆਪ, ਜੇ ਇਹਨਾਂ ਦੇ ਵਿੱਚੋਂ ਜੱਟ ਸਿੱਖ ਨੂੰ ਬਣਾ ਦਿੱਤਾ ਗਿਆ ਤੇ ਫਿਰ ਪੰਜਾਬ ਵਿਧਾਨ ਸਭਾ ਦੇ ਵਿੱਚ ਐਲਓਪੀ ਬਦਲਣਾ ਪਏਗਾ, ਤੇ ਫਿਰ ਐਲਓਪੀ ਕੌਣ ਹੋਏਗਾ? ਤੇ ਜੇ ਹਿੰਦੂ ਭਾਈਚਾਰੇ ਨੂੰ ਪ੍ਰਧਾਨਗੀ ਮਿਲ ਜਾਂਦੀ ਹੈ, ਐਲਓਪੀ ਜੱਟ ਸਿੱਖ ਹੋ ਜਾਂਦਾ ਹੈ, ਤਾਂ ਕੀ ਕੰਪੇਨ ਕਮੇਟੀ ਦਾ ਚੇਅਰਮੈਨ ਫਿਰ ਦਲਿਤ ਭਾਈਚਾਰੇ ਤੋਂ ਦੋ ਦੋ ਲੀਡਰਾਂ ਦੇ ਵਿੱਚੋਂ ਕੋਈ ਇੱਕ ਹੋਏਗਾ, charanjitsinghchanni ਜਾਂ ਡਾਕਟਰ ਅਮਰ ਸਿੰਘ, ਜਾਂ ਇੱਕ ਦੋ ਇੱਕਾ ਦੁੱਕਾ ਹੋਰ ਨਾਂ ਵੀ ਲਏ ਜਾ ਰਹੇ ਆ, ਜਿਵੇਂ ਡੈਨੀ ਬੰਡਾਲਾ ਹੋਣਾ ਦਾ ਨਾਂ ਲਿਆ ਜਾ ਰਿਹਾ। ਪਾਰਟੀ ਦੇ ਵਿੱਚ ਜਿਹੜੀ ਚਰਚਾ ਚੱਲ ਰਹੀ ਹੈ, ਪਾਰਟੀ ਦੇ ਵਿੱਚ ਜਿਹੜੀ ਗੱਲਬਾਤ ਚੱਲ ਰਹੀ ਹੈ, ਜਾਂ ਜਿਸ ਬੈਠਕ ਤੋਂ ਬਾਅਦ ਜਿਹੜੀ ਜਿਹੜੀਆਂ ਚਰਚਾਵਾਂ ਚੱਲ ਰਹੀਆਂ, ਉਹਦੇ ਵਿੱਚ ਭਾਵੇਂ ਕਿ ਹਾਈ ਕਮਾਂਡ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਅਜੇ ਬਦਲਾਅ ਨਹੀਂ ਹੋ ਰਿਹਾ, ਪਰ ਜਿਹੜੇ ਸੂਤਰਾਂ ਦੇ ਹਵਾਲੇ ਦੇ ਨਾਲ ਖਬਰਾਂ ਚੱਲ ਰਹੀਆਂ ਨੇ ਜਾਂ ਦਾਅਵੇ ਕੀਤੇ ਜਾ ਰਹੇ ਨੇ, ਉਸ ਦੇ ਵਿੱਚ ਕਿਹਾ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਤਬਦੀਲੀ ਜ਼ਰੂਰ ਹੋਵੇਗੀ, ਕਿਉਂਕਿ ਦੋ ਹਜ਼ਾਰ ਸਤਾਈ ਦੀ ਜਦੋਂ ਰਣਨੀਤੀ ਬਣਨੀ ਹੈ, ਉਹ ਜਿਹੜੀ ਡਿਸਕਸ ਕੀਤੀ ਗਈ ਹੈ, ਉਸ ਦੇ ਵਿੱਚ ਜਦੋਂ ਕਿਸੇ ਨੂੰ ਕੰਪੇਨ ਕਮੇਟੀ ਦਾ ਚੇਅਰਮੈਨ ਬਣਾਇਆ ਜਾਣਾ, ਕਿਸੇ ਨੂੰ ਮੈਨੂਫੈਸਟੀ ਮੈਨੀਫੈਸਟੋ ਕਮੇਟੀ ਦਾ ਚੇਅਰਮੈਨ ਬਣਾਇਆ ਜਾਣਾ, ਹੋਰ ਜ਼ਿੰਮੇਵਾਰੀਆਂ, ਤਾਂ ਉਦੋਂ ਫਿਰ ਤਬਦੀਲੀ ਹੋਣੀ ਸੰਭਵ ਹੈ। ਹੁਣ ਸਭ ਤੋਂ ਲਾਸਟ ਦੇ ਵਿੱਚ ਸਭ ਤੋਂ ਵੱਡਾ ਸਵਾਲ ਕਿ ਪੰਜਾਬ ਦੇ ਲੀਡਰਾਂ ਨੂੰ ਹਾਈ ਕਮਾਂਡ ਨੇ ਝਾੜ ਝੰਬਾ ਕਰਕੇ ਉਹਨਾਂ ਨੂੰ ਚੁੱਪ ਤਾਂ ਕਰਾ ਦਿੱਤਾ, ਪਰ ਕੀ ਇਸ ਤਰ੍ਹਾਂ ਚੁੱਪ ਕਰਾਉਣ ਦੇ ਨਾਲ ਗੱਲਬਾਤ ਬਣ ਜਾਏਗੀ? ਕੀ ਇਸ ਗੱਲ ਦੀ ਗਰੰਟੀ ਹੈ ਕਿ ਇਸ ਮੀਟਿੰਗ ਤੋਂ ਬਾਅਦ ਇਹ ਜਿਹੜੇ ਕਾਂਗਰਸੀ ਲੀਡਰ ਮੀਟਿੰਗ ਦੇ ਵਿੱਚ ਗਏ ਸੀ, ਉਹ ਪੰਜਾਬ ਦੇ ਵਿੱਚ ਆ ਕੇ ਇੱਕ ਦੂਜੇ ਦੇ ਖਿਲਾਫ ਨਹੀਂ ਬੋਲਣਗੇ ਜਾਂ ਇੱਕ ਦੂਜੇ ਦੀਆਂ ਲੱਤਾਂ ਨਹੀਂ ਖਿੱਚਣਗੇ? ਭਾਵੇਂ ਕਿ ਕੇਸੀ ਵੇਣੂਗੋਪਾਲ ਹੋਣਾ ਨੇ ਇਹ ਕਿਹਾ ਕਿ ਜਿਹੜਾ ਇਸ ਤਰ੍ਹਾਂ ਕਰੇਗਾ ਉਸ ਦੇ ਖਿਲਾਫ ਸਖਤੀ ਕਾਰ ਸਖਤ ਕਾਰਵਾਈ ਕੀਤੀ ਜਾਏਗੀ, ਔਰ ਕੁਝ ਮੀਡੀਆ ਦੇ ਹਿੱਸੇ ਦੇ ਵਿੱਚ ਇਹ ਵੀ ਦਾਅਵੇ ਕੀਤੇ ਜਾ ਰਹੇ ਆ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਪ੍ਰਮੋਟ ਕਰਨ ਵਾਲੇ ਜਾਂ ਚਰਨਜੀਤ ਸਿੰਘ ਚੰਨੀ ਦੇ ਨਾਲ ਰਲ ਕੇ ਇੱਕ ਧੜੇਬੰਦੀ ਬਣਾਉਣ ਵਾਲੇ ਕੁਝ ਲੀਡਰਾਂ ਦੇ ਖਿਲਾਫ ਕਾਰਵਾਈ ਵੀ ਹੋ ਸਕਦੀ ਹੈ। ਇਹ ਗੱਲ ਵੀ ਚੱਲ ਰਹੀ ਹੈ। ਤੇ ਸਵਾਲ ਇਹ ਹੈ ਕਿ ਜਿਨ੍ਹਾਂ ਦੇ ਖਿਲਾਫ ਕਾਰਵਾਈ ਹੋਏਗੀ, ਕੀ ਉਹ ਚੁੱਪ ਕਰਕੇ ਬੈਠ ਜਾਣਗੇ? ਪੰਜਾਬ ਕਾਂਗਰਸ ਦਾ ਜਿਸ ਤਰ੍ਹਾਂ ਦਾ ਕਲਚਰ ਹੈ, ਇਹ ਨਹੀਂ ਹੈ ਕਿ ਭਾਰਤੀ ਜਨਤਾ ਪਾਰਟੀ ਵਾਂਗੂ ਕਿ ਕਿਸੇ ਵੀ ਜਿਹੜਾ ਫਸਟ ਟਾਈਮਰ ਐਮ ਐਲ ਏ ਹੈ ਉਸ ਨੂੰ ਮੁੱਖ ਮੰਤਰੀ ਬਣਾ ਦਿਓ ਤਾਂ ਕੋਈ ਬੋਲੇਗਾ ਨਹੀਂ, ਭਾਵੇਂ ਅੰਦਰ ਖਾਤੇ ਜੋ ਮਰਜ਼ੀ ਕਹੀ ਜਾਣ। ਜਿਵੇਂ ਵਿਜੇ ਸਾਂਪਲਾ ਦੀ ਜਦੋਂ ਟਿਕਟ ਕੱਟੀ ਗਈ ਸੀ ਲੋਕ ਸਭਾ ਦੀ, ਤੇ ਉਹਨਾਂ ਨੇ ਕਿਹਾ ਸੀ ਮੇਰੇ ਨਾਲ ਗਊ ਹੱਤਿਆ ਹੋ ਗਈ, ਜਾਂ ਇਹ ਕਿਹਾ ਜਾਂਦਾ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਤਾਂ ਜਿਹੜੀ ਹੈ ਕੁੱਟ ਵੀ ਲੈਂਦੇ ਆ ਔਰ ਰੋਣ ਵੀ ਨਹੀਂ ਦਿੰਦੇ, ਉਸ ਤਰ੍ਹਾਂ ਦੀ ਗੱਲ ਹੋਏਗੀ। ਪਰ ਕਾਂਗਰਸ ਦਾ ਕਲਚਰ ਅਜਿਹਾ ਨਹੀਂ ਹੈ। ਕਾਂਗਰਸ ਦੇ ਵਿੱਚ ਜਿਹੜੇ ਲੀਡਰ ਨੇ ਉਹ ਬੋਲਦੇ ਵੀ ਨੇ ਔਰ ਇੱਕ ਦੂਜੇ ਦੇ ਖਿਲਾਫ ਜਿਹੜਾ ਹੈ ਖੁੱਲ੍ਹ ਕੇ ਸਾਹਮਣੇ ਵੀ ਆਉਂਦੇ ਨੇ ਤੇ ਨਾਲ ਨਾਲ ਦਾਅਵੇ ਵੀ ਕਰਦੇ ਰਹਿੰਦੇ ਨੇ ਕਿ ਅਸੀਂ ਜੀ ਦੇਖੋ ਅਸੀਂ ਤਾਂ ਇਕਜੁੱਟ ਹਾਂ, ਇਕਜੁੱਟ ਹਾਂ। ਰਾਣਾ ਗੁਰਜੀਤ ਸਿੰਘ ਦੀ ਤੁਸੀਂ ਐਗਜ਼ਾਮਪਲ ਲੈ ਸਕਦੇ ਹੋ। ਪਿਛਲੀਆਂ ਚੋਣਾਂ ਦੇ ਵਿੱਚ ਉਹਨਾਂ ਨੇ ਸੁਲਤਾਨਪੁਰ ਲੋਧੀ ਤੋਂ ਆਪਣੇ ਬੇਟੇ ਨੂੰ ਖੜ੍ਹਾ ਕੀਤਾ ਕਾਂਗਰਸ ਦੇ ਅਫੀਸ਼ੀਅਲ ਕੈਂਡੀਡੇਟ ਦੇ ਨਾਲ। ਆਪ ਇੱਕ ਸੀਟ ਤੋਂ ਕੈਂਡੀਡੇਟ ਸੀਗੇ ਕਾਂਗਰਸ ਦੇ ਅਫੀਸ਼ੀਅਲ, ਤੇ ਦੂਜੀ ਸੀਟ ਤੋਂ ਆਪਣੇ ਪੁੱਤਰ ਨੂੰ ਬਾਗੀ ਕਰਕੇ ਆਜ਼ਾਦ ਲੜਾ ਰਹੇ ਸੀਗੇ ਤੇ ਉਹ ਸੀਟ ਹਰਾਤੀ। ਭਾਵੇਂ ਉਹ ਜਿੱਤ ਗਏ, ਆਪਣਾ ਉਹਨਾਂ ਨੇ ਬੇਟਾ ਜਿਤਾ ਲਿਆ, ਪਰ ਇਹ ਕੀ ਡਿਸਿਪਲਨ ਵਾਲੀ ਗੱਲ ਹੈ? ਔਰ ਕਾਂਗਰਸ ਦੀ ਇੱਕ ਗੱਲ ਇਹ ਵੀ ਸਮਝ ਨਹੀਂ ਆਉਂਦੀ ਕਿ ਲਗਾਤਾਰ ਇੱਕ ਸਟੇਟ ਦਰ ਸਟੇਟ ਹਾਰ ਦੇ ਬਾਵਜੂਦ ਕਾਂਗਰਸ ਪਾਰਟੀ ਡਿਸਿਪਲਨਰੀ ਐਕਸ਼ਨ ਕਿਉਂ ਨਹੀਂ ਲੈਂਦੀ? ਕਾਂਗਰਸ ਦੀ ਹਾਈ ਕਮਾਂਡ ਜਿਹੜੀ ਹੈ ਉਹ ਇੰਨੀ ਡਰ ਕੇ ਕਿਉਂ, ਜਿੱਦਾਂ ਡਰ ਕੇ ਬਿਹੇਵ ਕਰਦੀ ਹੈ, ਇਸ ਤਰ੍ਹਾਂ ਕਿਉਂ ਹੈ? ਕਿਉਂ ਕਾਰਵਾਈ ਨਹੀਂ ਕੀਤੀ ਜਾਂਦੀ? ਇਹ ਆਪਣੇ ਆਪ ਦੇ ਵਿੱਚ ਸਵਾਲ ਹੈ। ਕਾਂਗਰਸੀ ਧੜੇਬੰਦੀ ਦੇ ਵਿੱਚ ਹਰਿਆਣਾ ਦੇ ਵਿੱਚ ਪਾਰਟੀ ਦਾ ਕੀ ਹਾਲ ਹੋਇਆ ਉਹ ਸਭ ਦੇ ਸਾਹਮਣੇ ਹੈ। ਇਸੇ ਤਰ੍ਹਾਂ ਮਹਾਰਾਸ਼ਟਰ ਦੇ ਵਿੱਚ ਹਾਰ ਜਿਹੜੀ ਆ ਹਾਰ ਹੋਈ ਹੈ। ਕਰਨਾਟਕ ਦੇ ਵਿੱਚ ਸਰਕਾਰ ਚੱਲ ਰਹੀ ਹੈ, ਉੱਥੇ ਕਿਸ ਤਰ੍ਹਾਂ ਦਾ ਮੁੱਖ ਮੰਤਰੀ ਔਰ ਡਿਪਟੀ ਮੁੱਖ ਮੰਤਰੀ ਦੇ ਵਿਚਾਲੇ ਕਾਟੋ ਕਲੇਸ਼ ਚੱਲ ਰਿਹਾ, ਉਹ ਸਭ ਦੇ ਸਾਹਮਣੇ ਹੈ। ਰਾਜਸਥਾਨ ਦੇ ਵਿੱਚ ਜਿੰਨੀ ਜਿੰਨੀ ਦੇਰ ਸਰਕਾਰ ਰਹੀ ਉੱਥੇ ਪਾਇਲਟ ਔਰ ਸਚਿਨ ਪਾਇਲਟ ਔਰ ਜਿਹੜੇ ਉੱਥੋਂ ਦੇ ਮੁੱਖ ਮੰਤਰੀ ਸੀਗੇ ਉਹਨਾਂ ਦੇ ਖਿਲਾਫ ਕੀ ਚੱਲਦਾ ਰਿਹਾ। ਸੋ ਇੱਕ ਗੱਲ ਤਾਂ ਕਲੀਅਰ ਹੈ, ਜਿਹੜੀ ਪਾਰਟੀ ਨੇ ਗੱਲ ਕਹੀ ਹੈ ਕਿ ਡਿਸਿਪਲਨ ਦੇ ਵਿੱਚ ਰਹਿਣਾ ਪਏਗਾ, ਪਰ ਜਿਹੜੇ ਡਿਸਿਪਲਨ 'ਚ ਨਹੀਂ ਰਹਿੰਦੇ ਉਹਨਾਂ ਦੇ ਖਿਲਾਫ ਵੀ ਕੁਝ ਜਿਹੜੀ ਹੈ ਸਖਤ ਕਦਮ ਜੇ ਪਾਰਟੀ ਨਹੀਂ ਲੈਂਦੀ ਤਾਂ ਇਹ ਇਹ ਗੱਲ ਇੱਥੇ ਰੁਕਣ ਵਾਲੀ ਨਹੀਂ ਹੈ। ਤੇ ਇਸ ਤੋਂ ਵੀ ਅਗਾਂਹ ਦੀ ਗੱਲ ਕਿ ਜਦੋਂ ਦੋ ਧਿਰਾਂ ਆਪਸ ਵਿੱਚ ਲੜਦੀਆਂ ਹੋਣ ਤੇ ਤੀਜਾ ਬੰਦਾ ਉਹਨਾਂ ਦਾ ਰਾਜੀਨਾਮਾ ਕਰਵਾ ਦੇਵੇ, ਰਾਜੀਨਾਮਾ ਤਾਂ ਹੋ ਜਾਂਦਾ, ਪਰ ਕੀ ਮਤਭੇਦ ਤਾਂ ਦੂਰ ਹੋ ਜਾਂਦੇ ਨੇ, ਕਿ ਜਿਹੜੇ ਮਨ ਦੇ ਭੇਦ ਹੈ ਉਹ ਦੂਰ ਹੋ ਜਾਣਗੇ? ਉਹ ਵੀ ਇੱਕ ਆਪਣੇ ਆਪ ਦੇ ਵਿੱਚ ਸਵਾਲ ਹੈ। ਮਨ ਦੇ ਭੇਦ ਤਾਂ ਉਦੋਂ ਹੀ ਦੂਰ ਹੁੰਦੇ ਨੇ ਜਦੋਂ ਦੋ ਬੰਦੇ ਆਪਸ ਵਿੱਚ ਮਿਲ ਕੇ ਬੈਠਣ, ਆਪਸ ਵਿੱਚ ਬੈਠਣ, ਟੇਬਲ ਤੇ ਗੱਲ ਕਰਨ, ਤੇ ਉਦੋਂ ਹੀ ਮਨਭੇਦ ਦੂਰ ਹੁੰਦੇ ਨੇ ਤੇ ਉਦੋਂ ਹੀ ਫਿਰ ਏਕਾ ਬਣਦਾ ਹੈ। ਜਿਵੇਂ ਮੈਂ ਇਸ ਵੀਡੀਓ ਦਾ ਅੰਤ ਇੱਕ ਛੋਟੀ ਜਿਹੀ ਕਹਾਣੀ ਦੇ ਨਾਲ ਕਰਦਾ ਕਿ ਜਦੋਂ ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਚੱਲ ਰਿਹਾ ਸੀਗਾ, ਉਦੋਂ ਟਿੱਕਰੀ ਬਾਰਡਰ ਤੇ ਦੋ ਭਰਾ ਜਿਨ੍ਹਾਂ ਦਾ ਜ਼ਮੀਨ ਦਾ ਆਪਸ ਵਿੱਚ ਝਗੜਾ ਚੱਲਦਾ ਸੀ, ਉਹ ਧਰਨੇ ਦੇ ਵਿੱਚ ਆਏ ਹੋਏ ਸੀਗੇ, ਅਲੱਗ-ਅਲੱਗ ਗਰੁੱਪਾਂ ਨਾਲ ਆਏ ਸੀਗੇ। ਪਰ ਜਦੋਂ ਧਰਨੇ ਦੇ ਵਿੱਚ ਆ ਕੇ ਉਹਨਾਂ ਨੇ ਦੇਖਿਆ ਕਿ ਏਕੇ ਦੀ ਕੀ ਵੈਲਿਊ ਹੁੰਦੀ ਹੈ, ਤਾਂ ਇੱਕ ਦਿਨ ਜਿਹੜਾ ਵੱਡਾ ਭਰਾ ਸੀ ਉਹ ਚਾਹ ਦਾ ਗਲਾਸ ਲੈ ਕੇ ਆਇਆ ਤੇ ਛੋਟੇ ਨੂੰ ਫੜਾਉਂਦਿਆਂ ਉਹਨੇ ਕਿਹਾ, ਆਹ ਲੈ ਭਾਈ ਚਾਹ ਪੀ, ਸਭ ਤੋਂ ਇਸ ਧਰਨੇ ਤੋਂ ਵਿਹਲੇ ਹੋ ਕੇ, ਇਸ ਅੰਦੋਲਨ ਤੋਂ ਵਿਹਲੇ ਹੋ ਕੇ ਸਭ ਤੋਂ ਪਹਿਲਾ ਕੰਮ ਦਿੱਲੀ ਤੋਂ ਜਾ ਕੇ ਇਹ ਹੋਏਗਾ ਕਿ ਜਿਹੜਾ ਜ਼ਮੀਨ ਦਾ ਕੇਸ ਹੈ ਉਹ ਵਾਪਸ ਲਵਾਂਗੇ ਔਰ ਬੈਠ ਕੇ ਘਰੇ ਬੈਠ ਕੇ ਆਪਾਂ ਨਿਬੇੜਾ ਕਰਾਂਗੇ। ਕੀ ਇਸ ਕਹਾਣੀ ਤੋਂ ਕਾਂਗਰਸ ਦੀ ਲੀਡਰਸ਼ਿਪ ਸਬਕ ਲਏਗੀ? ਦਿੱਲੀ ਦੇ ਵਿੱਚ ਜਿਹੜੀਆਂ ਜਿਹੜੇ ਮਨ ਮੁਟਾਓ, ਮਨਭੇਦ, ਮਤਭੇਦ ਜਿਹੜੇ ਡਿਸਕਸ ਹੋਏ, ਕੀ ਉਹਨਾਂ ਨੂੰ ਦਿੱਲੀ ਛੱਡ ਕੇ ਆਣਗੇ? ਪੰਜਾਬ ਦੇ ਪੰਜਾਬ ਕਾਂਗਰਸ ਭਵਨ ਚੰਡੀਗੜ੍ਹ ਦੇ ਵਿੱਚ ਸਿਰ ਜੋੜ ਕੇ ਬੈਠਣਗੇ ਤੇ ਏਕੇ ਦੀ ਗੱਲ ਕਰਨਗੇ? ਜੇ ਕਰਨਗੇ ਤਾਂ ਬਚਣਗੇ, ਨਹੀਂ ਤਾਂ ਫਿਰ ਇਹ ਵੀ ਗੱਲ ਪਤਾ ਹੈ ਕਿ ਜੇ ਕਾਂਗਰਸ ਕਿਸੇ ਸੂਬੇ ਦੇ ਵਿੱਚ ਦੋ ਵਾਰ ਲਗਾਤਾਰ ਸੱਤਾ ਦੇ ਵਿੱਚ ਨਹੀਂ ਆਉਂਦੀ ਤਾਂ ਫਿਰ ਉੱਥੇ ਕਾਂਗਰਸ ਨੂੰ ਬੀਜੇਪੀ ਨੇ ਕਦੇ ਉੱਠਣ ਨਹੀਂ ਦਿੱਤਾ। ਧੰਨਵਾਦ।